ਚੰਦ ਸਕਿੰਟਾਂ ਵਿੱਚ।
ਸਾਡੀ ਜਿਹੜੀ ਐਮਰਜੈਂਸੀ ਸਰਵਿਸਿਜ਼ ਨੇ, ਉਹ ਚੌਵੀ ਆਵਰ ਫੰਕਸ਼ਨਲ ਨੇ। ਜਿਹੜਾ ਸਾਡੀਆਂ ਮੈਡੀਕੋ ਲੀਗਲ ਸਰਵਿਸਿਜ਼ ਨੇ, ਉਹ ਕੰਟੀਨਿਊਸ ਨੇ। ਐਮਰਜੈਂਸੀ ਓਟੀ, ਆਪਰੇਸ਼ਨ ਥੀਏਟਰ ਜਿਹੜੇ ਨੇ, ਫੰਕਸ਼ਨਲ ਨੇ। ਈਵਨ ਓਪੀਡੀ ਬੇਸਿਸ ਤੇ ਵੀ ਜਿਹੜੇ ਕੁਝ ਕੈਡਰ ਜਿਹੜਾ ਉਹ ਸਟ੍ਰਾਈਕ ਤੇ ਹੈ, ਕੁਝ ਨਹੀਂ ਵੀ ਹੈ, ਜਿਹੜੇ ਉਹ ਉਹ ਆਪਣੇ ਬੇਸਿਸ ਤੇ ਉਹ ਜਿਹੜਾ ਓਪੀਡੀ ਸਰਵਿਸਿਜ਼ ਜਿਹੜੀਆਂ ਉਹ ਚੱਲ ਰਹੀਆਂ, ਕਿ ਮਰੀਜ਼ਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਉਹ ਮਰੀਜ਼ ਸਾਡੇ ਲਈ ਸਾਡੇ ਲਈ ਸਭ ਤੋਂ ਸਰਵੋੱਤਮ ਨੇ, ਸਾਡੇ ਲਈ ਸਭ ਤੋਂ ਅੱਗੇ।
ਜਦ ਨਿਰਭੈ ਕਾਂਡ ਹੋਇਆ ਸੀ, ਉਹੋ ਜਿਹਾ ਜਜ਼ਬਾ ਸਾਨੂੰ ਚਾਹੀਦਾ ਹੈ ਜੇ ਬੇਟੀ ਨੂੰ ਇਨਸਾਫ ਦਿਵਾਉਣਾ ਹੈ। ਤੁਸੀਂ ਦੇਖ ਰਹੇ ਹੋ ਕਿ ਕਿੰਨੇ ਮਾੜੇ ਹਾਲਾਤ ਨੇ, ਕਿ ਇੱਕ ਤਾਂ ਰੇਪ ਹੋਇਆ, ਉੱਪਰੋਂ ਮਰਡਰ ਹੋਇਆ, ਉਸ ਤੋਂ ਬਾਅਦ ਮੋਬ ਲਿੰਚਿੰਗ ਹੋਈ, ਐਵੀਡੈਂਸ ਡਿਸਟਰੋਏ ਕਰਨ ਦੀ ਕੋਸ਼ਿਸ਼ ਕੀਤੀ ਗਈ, ਅਥਾਰਟੀ ਸਾਥ ਨਹੀਂ ਦੇ ਰਹੀਆਂ। ਡਾਕਟਰ ਨੂੰ ਸੜਕ ਤੇ ਆਣਾ ਕਿਉਂ ਪਿਆ? ਸਭ ਤੋਂ ਪਹਿਲਾਂ ਕੁਐਸਚਨ ਹੀ ਇਹ ਹੈ।
ਕਿ ਅੱਗੋਂ ਤੋਂ ਸਾਡੀ ਕੋਈ ਭੈਣ, ਸਾਡੀ ਕੋਈ ਧੀ, ਸਾਡੀ ਕੋਈ ਬੇਟੀ ਜਿਹੜੀ ਹੈ, ਸਾਡੇ ਨਾਲ ਦੀ ਕੋਈ ਕੋ ਪੀਜੀ ਡਾਕਟਰ ਹੈ, ਉਹ ਆਪਣੇ ਆਪ ਨੂੰ ਇਨਸਿਕਿਉਰ ਨਾ ਮਹਿਸੂਸ ਕਰੇ, ਉਹ ਆਪਣੇ ਆਪ ਨੂੰ ਜਿਹੜਾ ਉਹ ਖਤਰੇ 'ਚ ਮਹਿਸੂਸ ਨਾ ਕਰੇ। ਉਹਦੇ ਲਈ ਇੱਕ ਸਿਕਿਉਰ ਤੇ ਇੱਕ ਸੇਫ ਐਨਵਾਇਰਮੈਂਟ ਕ੍ਰੀਏਟ ਕਰਨਾ, ਉਹ ਸਾਡੀ ਡਿਊਟੀ ਵੀ ਬਣਦੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab Diary. ਕੋਲਕਾਤਾ ਦੇ ਵਿੱਚ ਡਾਕਟਰ ਦੇ ਨਾਲ ਜੋ ਘਟਨਾ ਵਾਪਰੀ ਆ, ਉਸ ਨੂੰ ਲੈ ਕੇ ਡਾਕਟਰਾਂ ਦੇ ਵਿੱਚ ਰੋਸ ਵੱਧਦਾ ਜਾ ਰਿਹਾ ਹੈ ਤੇ ਸੰਘਰਸ਼ ਹੋਰ ਤਿੱਖਾ ਹੁੰਦਾ ਜਾ ਰਿਹਾ ਹੈ। ਫਰੀਦਕੋਟ ਦੇ ਵਿੱਚ ਵੀ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ doctor, resident doctor, I M A ਤੇ ਹੋਰ ਕਈ ਭਰਾਤਰੀ ਜਥੇਬੰਦੀਆਂ ਡਾਕਟਰਾਂ ਦੀ ਮਦਦ ਤੇ ਆਈਆਂ ਹੋਈਆਂ ਹਨ ਤੇ ਉੱਥੇ ਲਗਾਤਾਰ ਸੰਘਰਸ਼ ਚੱਲ ਰਿਹਾ ਹੈ।
ਇਹ ਸਾਡਾ ਜਿਹੜਾ ਸਟ੍ਰਾਈਕ ਹੋ ਰਹੀ ਹੈ, ਇਹਦਾ ਮੇਨ ਮੋਟਿਵ ਇਹ ਹੈ ਕਿ ਜਿਹੜਾ ਸਾਨੂੰ ਸਾਰਿਆਂ ਨੂੰ ਪਤਾ ਕਿ ਕੋਲਕਾਤਾ ਦੇ ਵਿੱਚ ਜਿਹੜਾ ਇਨਸੀਡੈਂਟ ਹੋਇਆ ਹੈ ਸਾਡੀ ਕੋ ਪੀਜੀ ਦੇ ਨਾਲ, ਇਹ ਬਹੁਤ ਹੀ ਇੱਕ ਮੰਦਭਾਗਾ ਇਨਸੀਡੈਂਟ ਹੋਇਆ ਹੈ ਤੇ ਉਹਦੇ ਲਈ ਇੱਕ ਰੋਸ ਪ੍ਰਗਟਾਉਣ ਲਈ ਸਾਡੇ ਵੱਲੋਂ ਇੱਕ ਸੋਲੀਡੈਰਿਟੀ ਚ ਸਟ੍ਰਾਈਕ ਜਿਹੜੀ ਹੈ ਉਹ ਪੈਨ ਇੰਡੀਆ ਕੀਤੀ ਜਾ ਰਹੀ ਹੈ ਤੇ ਅਸੀਂ ਵੀ ਇਹਦੇ ਵਿੱਚ ਜਿਹੜਾ ਆਪਣਾ ਰੋਲ ਕਰ ਰਹੇ ਹਾਂ।
ਕੀ ਕੁਛ ਅੱਜ ਸਟ੍ਰਾਈਕ ਦੌਰਾਨ ਕੀਤਾ ਗਿਆ, ਕੀ ਪ੍ਰਬੰਧ ਕੀਤੇ ਗਏ ਆ?
ਸਟ੍ਰਾਈਕ ਦੇ ਦੌਰਾਨ ਅਸੀਂ ਇਹ ਨੋਟ ਕਰ ਰਹੇ ਹਾਂ ਕਿ ਕਿਹੜੀਆਂ ਕਮੀਆਂ ਪੇਸ਼ੀਆਂ ਰਹਿ ਗਈਆਂ ਨੇ as far as security is concerned, ਕਿਹੜੀਆਂ ਅਸੀਂ ਉਹਦੇ 'ਚ ਚੇਂਜਸ ਲਿਆ ਸਕਦੇ ਹਾਂ, ਇਹੋ ਜਿਹਾ ਕਿੱਦਾਂ ਆਪਾਂ ਐਨਵਾਇਰਮੈਂਟ ਜਿਹੜਾ ਉਹਨੂੰ ਆਪਾਂ ਬੈਟਰ ਕਰ ਸਕਦੇ ਹਾਂ ਕਿ ਅੱਗੋਂ ਤੋਂ ਸਾਡੀ ਕੋਈ ਭੈਣ, ਸਾਡੀ ਕੋਈ ਧੀ, ਸਾਡੀ ਕੋਈ ਬੇਟੀ ਜਿਹੜੀ ਹੈ, ਸਾਡੇ ਨਾਲ ਦੀ ਕੋਈ ਕੋ ਪੀਜੀ ਡਾਕਟਰ ਹੈ, ਉਹ ਆਪਣੇ ਆਪ ਨੂੰ ਇਨਸਿਕਿਉਰ ਨਾ ਮਹਿਸੂਸ ਕਰੇ, ਉਹ ਆਪਣੇ ਆਪ ਨੂੰ ਜਿਹੜਾ ਉਹ ਖਤਰੇ 'ਚ ਮਹਿਸੂਸ ਨਾ ਕਰੇ। ਉਹਦੇ ਲਈ ਇੱਕ ਸਿਕਿਉਰ ਤੇ ਇੱਕ ਸੇਫ ਐਨਵਾਇਰਮੈਂਟ ਕ੍ਰੀਏਟ ਕਰਨਾ, ਉਹ ਸਾਡੀ ਡਿਊਟੀ ਵੀ ਬਣਦੀ ਹੈ ਤੇ ਉਹਨੂੰ ਅਸੀਂ ਕਿਸ ਤਰ੍ਹਾਂ ਅਸੀਂ ਸੇਧ ਲਿਆ ਸਕਦੇ ਹਾਂ, ਉਹ ਅਸੀਂ ਡਿਸਕਸ ਕਰ ਰਹੇ ਹਾਂ। ਆਪਣੇ ਕਾਲਜ ਦੇ ਵਿੱਚ ਅਸੀਂ ਕੀ ਚੇਂਜਸ ਕਰ ਸਕਦੇ ਹਾਂ, ਆਪਣੇ ਸਮਾਜ ਨੂੰ ਅਸੀਂ ਕਿੱਦਾਂ ਜਾਗਰੂਕ ਕਰ ਸਕਦੇ ਹਾਂ, ਇਹ ਕੁਰੀਤੀਆਂ ਤੋਂ ਕਿੱਦਾਂ ਅਸੀਂ ਦੂਰ ਕਰ ਸਕਦੇ ਹਾਂ, ਉਹਦੇ ਉੱਤੇ ਆਪਾਂ ਡਿਸਕਸ ਕਰ ਰਹੇ ਹਾਂ ਕਿ ਇਹੋ ਜਿਹਾ ਇਨਸੀਡੈਂਟ ਫਿਰ ਨਾ ਕਦੀ ਹੋਵੇ। ਜਿਹੜਾ ਹੋ ਗਿਆ ਉਹ ਤੇ ਅਸੀਂ ਪਿੱਛੇ ਨਹੀਂ ਜਾ ਸਕਦੇ। ਅੱਗੋਂ ਤੋਂ ਸਾਡੇ ਅ, ਜਿਹੜਾ ਵਰਕ ਪਲੇਸ ਹੈ, ਉਹ ਅਸੀਂ ਸਿਕਿਉਰ ਆਪਣੀਆਂ ਕੋ ਪੀਜੀਸ ਲਈ, ਆਪਣੇ ਫੀਮੇਲ ਕੋਲੀਗਸ ਲਈ ਅਸੀਂ ਕਰ ਸਕੀਏ, ਇਹ ਸਾਡਾ ਉਪਰਾਲਾ।
ਕੀ ਲੱਗਦਾ ਕਿ ਸਰਕਾਰਾਂ ਕੋਈ ਸਬਕ ਲੈ ਕੇ ਅੱਗੇ ਸੁਰੱਖਿਆ ਦੇ ਪ੍ਰਬੰਧ ਕਰ ਰਹੀਆਂ ਜਾਂ?
ਦੇਖੋ, ਇਹ ਇੱਕ ਵੱਡਾ ਡਿਸਕਸ਼ਨ ਦਾ ਇੱਕ ਮੈਟਰ ਹੈ। ਅਸੀਂ ਸਰਕਾਰਾਂ ਨੂੰ as a representative body, Resident Doctor Association, ਅਸੀਂ ਸਰਕਾਰਾਂ ਨੂੰ ਇੱਕ ਆਪਣੇ ਵੱਲੋਂ ਅ, ਸੇਧ ਦੇ ਸਕਦੇ ਹਾਂ, ਇੱਕ ਉਹਨਾਂ ਨੂੰ ਦੱਸ ਸਕਦੇ ਹਾਂ ਕਿ ਕੀ ਕੀ ਚੇਂਜਸ ਲਿਆਈਆਂ ਜਾਣ, ਕਿਉਂਕਿ ਅਸੀਂ ਦੇਖੋ ਅੰਦਰ ਦੇ ਡਾਕਟਰਸ ਹਾਂ, ਅਸੀਂ ਇਸ ਸਿਸਟਮ ਦੇ ਪਾਰਟ ਹਾਂ, ਅਸੀਂ ਇਸ ਸਿਸਟਮ ਨੂੰ ਬਿਹਤਰ ਜਾਣਦੇ ਹਾਂ, ਇਹਦੇ 'ਚ ਬੈਟਰ ਕੀ ਹੈ, ਇਹਦੇ 'ਚ ਮਾੜਾ ਕੀ ਹੈ।
ਉਹ ਅਸੀਂ ਬੈਟਰ ਤਰੀਕੇ ਗਾਈਡ ਕਰ ਸਕਦੇ ਹਾਂ, ਜੋ ਅਸੀਂ ਕਰ ਵੀ ਰਹੇ ਹਾਂ। ਹੁਣ ਵੀ ਸਾਡੀ ਕੱਲ ਵੀਸੀ ਸਾਹਿਬ ਨਾਲ ਵੀ ਮੀਟਿੰਗ ਹੋਈ ਹੈ, ਵੀਸੀ ਸਰ ਨਾਲ, ਪ੍ਰਿੰਸੀਪਲ ਸਰ ਨਾਲ ਵੀ ਕੱਲ ਅਸੀਂ ਮੀਟਿੰਗ ਕਾਫੀ ਲੰਬੀ ਚੱਲੀ ਹੈ ਤੇ ਉਹਨਾਂ ਨੇ ਸਾਨੂੰ ਕਾਫੀ ਜ਼ਿਆਦਾ ਜਿਹੜਾ ਭਰੋਸਾ ਦਿਵਾਇਆ, ਉਹਨਾਂ ਨੇ ਸਾਡਾ ਹੌਸਲਾ ਜਿਹੜਾ ਬੁਲੰਦ ਕੀਤਾ। ਸਾਨੂੰ ਪੂਰੀ ਉਹਨਾਂ ਵੱਲੋਂ ਅਜੇ ਤੱਕ ਸਾਨੂੰ ਪੂਰੀ ਕੋਆਪਰੇਸ਼ਨ ਮਿਲੀ ਹੈ। ਉਹਨਾਂ ਨੂੰ ਅਸੀਂ ਜਿਹੜੇ ਆਪਣੇ ਏਜੰਡਾਜ਼ ਰੱਖੇ ਨੇ, ਆਪਣੇ ਪੁਆਇੰਟਸ ਰੱਖੇ ਨੇ, ਉਹ ਸਰ ਨੇ ਉਹਨਾਂ ਨੂੰ ਬੜੇ ਧਿਆਨ ਨਾਲ ਸੁਣਿਆ ਤੇ ਸਰ ਨੇ ਮਹਿਸੂਸ ਕੀਤਾ। ਉਹਦੇ ਵਿੱਚ ਜਿਹੜੀਆਂ ਚੇਂਜਸ ਬਣਦੀਆਂ ਨੇ, ਉਹ ਸਰ ਨੇ ਕਿੱਦਾਂ ਸਾਨੂੰ ਵੀ ਗਾਈਡ ਕੀਤਾ ਕਿ ਅਸੀਂ ਉਹਨੂੰ ਚੇਂਜਸ ਨੂੰ ਕਿੱਦਾਂ ਆਪਾਂ ਬੈਟਰ ਕਰ ਸਕਦੇ।
ਹੜਤਾਲ ਦਾ ਮਰੀਜ਼ਾਂ ਤੇ ਕੋਈ ਅਸਰ ਨਾ ਪਵੇ, ਉਸ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੈ?
ਮਰੀਜ਼ਾਂ ਤੇ ਕੋਈ ਅਸਰ ਨਾ ਪਵੇ, ਇਹਦੇ ਲਈ ਆਪਾਂ ਮੇਕ ਸ਼ੋਰ ਕੀਤਾ ਕਿ ਸਾਡੀ ਜਿਹੜੀ ਐਮਰਜੈਂਸੀ ਸਰਵਿਸਿਜ਼ ਨੇ, ਉਹ ਚੌਵੀ ਆਵਰ ਫੰਕਸ਼ਨਲ ਨੇ। ਜਿਹੜਾ ਸਾਡੀਆਂ ਮੈਡੀਕੋ ਲੀਗਲ ਸਰਵਿਸਿਜ਼ ਨੇ, ਉਹ ਕੰਟੀਨਿਊਸ ਨੇ। ਐਮਰਜੈਂਸੀ ਓਟੀ, ਆਪਰੇਸ਼ਨ ਥੀਏਟਰ ਜਿਹੜੇ ਨੇ, ਫੰਕਸ਼ਨਲ ਨੇ। ਈਵਨ ਓਪੀਡੀ ਬੇਸਿਸ ਤੇ ਵੀ ਜਿਹੜੇ ਕੁਝ ਕੈਡਰ ਜਿਹੜਾ ਉਹ ਸਟ੍ਰਾਈਕ ਤੇ ਹੈ, ਕੁਝ ਨਹੀਂ ਵੀ ਹੈ, ਜਿਹੜੇ ਉਹ ਉਹ ਆਪਣੇ ਬੇਸਿਸ ਤੇ ਉਹ ਜਿਹੜਾ ਓਪੀਡੀ ਸਰਵਿਸਿਜ਼ ਜਿਹੜੀਆਂ ਉਹ ਚੱਲ ਰਹੀਆਂ, ਕਿ ਮਰੀਜ਼ਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਉਹ ਮਰੀਜ਼ ਸਾਡੇ ਲਈ ਸਾਡੇ ਲਈ ਸਭ ਤੋਂ ਸਰਵੋੱਤਮ ਨੇ, ਸਾਡੇ ਲਈ ਸਭ ਤੋਂ ਅੱਗੇ।
ਦੇਖੋ ਜੀ, ਪੇਸ਼ੈਂਟਸ ਦੀ ਐਮਰਜੈਂਸੀ ਸਰਵਿਸਿਜ਼ ਚੱਲ ਰਹੀ ਹੈ। ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਪਰ ਅਸੀਂ ਕੰਮ ਕਿਉਂ ਨਹੀਂ ਕਰ ਪਾ ਰਹੇ? ਜੇ ਉਹਨੂੰ ਇਨਸਾਫ ਮਿਲ ਜੇ ਤਾਂ ਅਸੀਂ ਕੰਮ ਕਰ ਲਈਏ, ਸ਼ੁਰੂ ਕਰੀਏ। ਅਸੀਂ ਡਬਲ ਓਪੀਡੀ ਦੇਖ ਸਕਦੇ ਹਾਂ। ਲੋਕੀ ਖੜੇ ਹੋਣ ਸਾਡੇ ਲਈ, ਸਾਡੇ ਲਈ ਕਿਉਂ, ਉਹਨਾਂ ਦੀ ਬੇਟੀ ਲਈ ਖੜੇ ਹੋਣ। ਲੋਕੀ ਖੜੇ ਹੋ ਕੇ ਸੜਕਾਂ ਤੇ ਆਣ, ਅਸੀਂ ਡਬਲ ਕੰਮ ਕਰਾਂਗੇ। ਅਸੀਂ ਵਾਅਦਾ ਕਰਦੇ ਅਸੀਂ ਡਬਲ ਓਪੀਡੀ ਦੇਖਾਂਗੇ।
ਜਦੋਂ ਨਿਰਭਇਆ ਕਾਂਡ ਹੋਇਆ ਸੀ।
ਜਦ ਨਿਰਭੈ ਕਾਂਡ ਹੋਇਆ ਸੀ, ਉਹੋ ਜਿਹਾ ਜਜ਼ਬਾ ਸਾਨੂੰ ਚਾਹੀਦਾ ਹੈ, ਜੇ ਬੇਟੀ ਨੂੰ ਇਨਸਾਫ ਦਿਵਾਉਣਾ ਹੈ। ਤੁਸੀਂ ਦੇਖ ਰਹੇ ਹੋ ਕਿ ਕਿੰਨੇ ਮਾੜੇ ਹਾਲਾਤ ਨੇ ਕਿ ਇੱਕ ਤਾਂ ਰੇਪ ਹੋਇਆ, ਉੱਪਰੋਂ ਮਰਡਰ ਹੋਇਆ, ਉਸ ਤੋਂ ਬਾਅਦ ਮੋਬ ਲਿੰਚਿੰਗ ਹੋਈ, ਐਵੀਡੈਂਸ ਡਿਸਟਰੋਏ ਕਰਨ ਦੀ ਕੋਸ਼ਿਸ਼ ਕੀਤੀ ਗਈ, ਅਥਾਰਟੀ ਸਾਥ ਨਹੀਂ ਦੇ ਰਹੀਆਂ। ਡਾਕਟਰ ਨੂੰ ਸੜਕ ਤੇ ਆਣਾ ਕਿਉਂ ਪਿਆ? ਸਭ ਤੋਂ ਪਹਿਲਾਂ ਕੁਐਸਚਨ ਹੀ ਇਹ ਹੈ। ਸਾਡੀ ਲਾਈਫ ਸੇਵਿੰਗ ਸਰਵਿਸਿਜ਼ ਹੈ, ਅਸੀਂ ਮੰਨਦੇ ਹਾਂ ਤੇ ਅਸੀਂ ਉਹ ਕੰਟੀਨਿਊ ਵੀ ਕਰ ਰਹੇ ਹਾਂ, ਐਮਰਜੈਂਸੀ ਸਰਵਿਸ ਕੰਟੀਨਿਊ ਕਰ ਰਹੇ ਹਾਂ, ਪਰ ਸਾਨੂੰ ਆਣਾ ਕਿਉਂ ਪਿਆ ਸੜਕ ਤੇ? ਇਹ ਬਹੁਤ ਵੱਡਾ ਕੁਐਸਚਨ ਹੈ, ਇਹ ਲੋਕਾਂ ਨੂੰ ਆਪ ਸੋਚਣਾ ਚਾਹੀਦਾ।
ਪੇਸ਼ੈਂਟ ਤੇ ਬਲੀਡਿੰਗ ਹੋ ਰਹੀ ਹੈ ਜਾਂ ਪੇਸ਼ੈਂਟ ਦੀ ਕੋਈ ਐਮਰਜੈਂਸੀ ਹੈ, ਅਸੀਂ ਉਹਦੇ ਵੱਲ ਦੇਖਦੇ ਨਹੀਂ, ਅਸੀਂ ਉਹਦੇ ਵੱਲ ਚੱਕਦੇ ਨਹੀਂ, ਅਸੀਂ ਓਪੀਡੀ 'ਚ ਬਿਜ਼ੀ ਹਾਂ। ਤੁਹਾਡੀ ਅੱਖ ਜਿਵੇਂ ਮੈਂ ਸਿਕਿਉਰਿਟੀ ਵਾਲਿਆਂ ਤੇ ਬਾਜ਼ ਵਾਲੀ ਹੋਣੀ ਚਾਹੀਦੀ। ਮੈਂ ਆਪਣੀ ਪ੍ਰੈਕਟਿਸ ਵਿੱਚ ਬੈਠਾ, ਮੈਨੂੰ ਜਦੋਂ ਸਾਹਮਣੇ ਗੇਟ ਤੋਂ ਪੇਸ਼ੈਂਟ ਐਂਟਰ ਕਰਦਾ ਹੈ, ਬਲੀਡਿੰਗ ਹੋ ਰਹੀ ਹੈ, ਕੱਪੜੇ ਲਿਬੜੇ ਬਲੱਡ ਨਾਲ, ਮੈਂ ਸਾਰੀ ਓਪੀਡੀ ਛੱਡ ਕੇ ਉਸ ਨੂੰ ਕਰਦਾ। ਅਗਰ ਤੁਸੀਂ ਉਸ ਨੂੰ ਜਸਟ ਕਹਿ ਕੇ ਆਉਣਾ ਕਿ ਦੋ ਮਿੰਟ ਬੈਠੋ ਜੀ, ਬੀਟਾਡੀਨ ਲਾਓ ਜੀ ਤੇ ਇਹਨੂੰ ਇੰਜੈਕਸ਼ਨ ਲਾਓ ਤੇ ਦਵਾਈ ਮੈਂ ਆ ਕੇ ਸਟਿਚਿੰਗ ਕਰਦਾ ਹੈ। ਅਗਰ ਤੁਸੀਂ ਪੰਜ ਮਿੰਟ, ਦਸ ਮਿੰਟ ਨਾ ਗਏ ਉੱਥੇ, ਵਾਇਲੈਂਸ। ਤੁਹਾਡੇ ਕੋਲ ਦਸ ਪੰਦਰਾਂ ਪੇਸ਼ੈਂਟ ਹੈਗੇ ਨੇ, ਤੁਹਾਨੂੰ ਇਹ ਨਹੀਂ ਪਤਾਗਾ ਕਿ ਜਿਹੜਾ ਪੇਸ਼ੈਂਟ ਪਿਆ ਹੈ ਬੈੱਡ ਨੰਬਰ ਦੋ ਤੇ, ਬੈੱਡ ਨੰਬਰ ਛੇ ਤੇ, ਉਹਦੀ ਕੀ ਬਿਮਾਰੀ ਹੈ, ਕੀ ਨਾਂ ਹੈ ਉਹਦਾ, ਕੀ ਟ੍ਰੀਟਮੈਂਟ ਚੱਲ ਰਹੀ ਹੈ, ਤੁਹਾਨੂੰ ਕੋਈ ਪਤਾ ਨਹੀਂ ਹੈ। ਕੌਨਸ਼ੀਅਸ ਰਹਿਣਾ ਹੈ। ਤੁਸੀਂ ਵਿੱਚ ਹੀ ਰਹਿ ਰਹੇ ਹੋ ਹਸਪੀਟਲ ਦੇ ਬਾਹਰ ਲਿਖਿਆ ਚੌਵੀ ਆਵਰ ਐਮਰਜੈਂਸੀ, ਆਪਣੇ ਵੀ ਲਿਖਿਆ ਚੌਵੀ ਐਮਰਜੈਂਸੀ। ਹੁੰਦਾ ਕੀ ਹੈ ਕਿ ਚੌਵੀ ਆਵਰ ਐਮਰਜੈਂਸੀ ਐਮਰਜੈਂਸੀ ਆ ਗਈ, ਪੇਸ਼ੈਂਟ ਬੈਠਾ ਹੈ ਔਰ ਡਾਕਟਰ ਸਾਹਿਬ ਆਪ ਤੋਂ ਪੌੜੀਆਂ ਤੋਂ ਉਤਰ ਨਹੀਂ ਰਿਹਾ, ਬੈੱਡ ਤੋਂ ਉੱਠ ਨਹੀਂ ਰਿਹਾ, ਆਪਦੇ ਘਰ ਤੋਂ ਹਸਪੀਟਲ ਨਹੀਂ ਆ ਰਿਹਾ, ਪੇਸ਼ੈਂਟ ਦੀ ਨੈਗਲੀਜੈਂਸੀ ਹੈ, ਉਦੋਂ ਰੌਲਾ ਪੈਂਦਾ ਹੈ। ਪੇਸ਼ੈਂਟ ਦੀ ਡੈਥ ਹੁੰਦੀ ਹੈ, ਉਦੋਂ ਰੌਲਾ ਪੈਂਦਾ। ਕਦੋਂ ਰੌਲਾ ਪੈਂਦਾ ਹੈ? ਪੇਸ਼ੈਂਟ ਦੀ ਡੈਥ ਤੁਹਾਡੇ ਬੈਸਟ ਐਫਰਟ ਕਰਨ ਦੇ ਬਾਵਜੂਦ ਵੀ ਹੋ ਜਾਏ, ਤੁਸੀਂ ਔਨ the bed side, ਤੁਸੀਂ ਨੀਅਰ ਦਾ ਪੇਸ਼ੈਂਟ, ਤੁਸੀਂ ਉਹਦੀ ਜੋ ਵੀ ਆਪਾਂ ਅਹ, ਕਰਦੇ ਆ, ਐਮਰਜੈਂਸੀ ਟ੍ਰੀਟਮੈਂਟ, ਐਮਰਜੈਂਸੀ ਟੀਕੇ, ਫਿਜ਼ੀਕਲ ਜੋ ਆਪਾਂ ਕਰਦੇ ਹਾਂ ਉਹਦੇ ਨਾਲ, ਉਹ ਜ਼ਰੂਰ ਕਰਨਾ ਹੈ। ਉੱਥੇ ਮੌਕੇ ਦੇ ਉੱਤੇ ਪੇਸ਼ੈਂਟ ਨੂੰ ਮਹਿਸੂਸ, ਪੇਸ਼ੈਂਟ ਦੇ ਅਟੈਂਡੈਂਟਸ ਨੂੰ ਤੁਸੀਂ ਸੈਟੀਸਫਾਈ ਕਰਨਾ।
और इस ड्यूटी के दौरान जब किसी भी हमारे अपने पेशेंट की डेथ हो जाती है या ड्यू टू सर्कमस्टांसेस, किसी भी सर्कमस्टांस की वजह से, तो उस रात को भी हम लोग नहीं सो पाते। एक पेशेंट की हो, दो की हो, चाहे कोई बहुत ज़्यादा सिक पेशेंट भी हो, हम उस टेंशन में नहीं सो पाते कि यार, हमारे वार्ड में, हमारे अंदर हमारे पास एक मरीज है, उसको कुछ हो ना जाए। लेकिन सर, जब से ये नाइन्थ अगस्त के दिन से, जब से ये इंसिडेंट हुआ है, ये तो कोलकाता में ना हम उस डॉक्टर को जानते थे, ना हम कभी मिले, मतलब वो हमें से एक थी, we are not able to sleep, sir. रात को तीन बज जाते हैं, आंखें बंद करते हैं, सिर्फ यही दिमाग में आता है कि क्या हुआ होगा उसके साथ। कितने दिन से नहीं सो पाए हैं। I am sure मैंने आज सुबह भी आके अपने साथ वालों से बात की थी, वो लाइक नहीं सो पाए।
ਸਾਡੀ ਜਿਹੜੀ ਐਮਰਜੈਂਸੀ ਸਰਵਿਸਿਜ਼ ਨੇ ਉਹ।